Programme U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਡੇਅਰੀ ਵਰਕਰਾਂ ਨੂੰ ਵਾਇਰਸ ਦਾ ਖਤਰਾ ਹੋ ਸਕਦਾ ਅਮਰੀਕਾ ਦੇ ਵਿੱਚ। ਦੂਜੀ ਗੱਲਬਾਤ ਇਲੈਕਟ੍ਰਿਕ ਕਾਰਾਂ ਬਾਰੇ। ਇਲੈਕਟ੍ਰਿਕ ਕਾਰਾਂ ਬਾਰੇ ਇੱਕ ਰੌਲਾ ਇਹ ਹੈ ਵੀ ਜਿਹੜੇ ਰਿਪਬਲਿਕਨ ਨੇ ਉਹ ਕਹਿੰਦੇ ਘੱਟ ਇਲੈਕਟ੍ਰਿਕ ਕਾਰਾਂ ਖਰੀਦਦੇ ਆ, ਡੈਮੋਕਰੇਟਸ ਜ਼ਿਆਦਾ ਖਰੀਦਦੇ ਆ। ਇਹ ਕੀ ਗੱਲਬਾਤ ਆ? ਤੀਜੀ ਗੱਲਬਾਤ, ਬਾਲਟੀਮੋਰ ਦੇ ਵਿੱਚ ਇੱਕ ਜਹਾਜ਼ ਵੱਜਿਆ ਸੀ ਪਾਣੀ ਵਾਲਾ ਉਹਦੇ ਵਿੱਚ, ਬ੍ਰਿਜ ਦੇ ਵਿੱਚ, ਤੇ ਬ੍ਰਿਜ ਡਿੱਗ ਗਿਆ ਸੀ, ਹੁਣ ਦੁਬਾਰਾ ਬਣ ਰਿਹਾ ਤੇ ਉਹਦਾ ਨਾਮ ਬਦਲਣ ਦਾ ਰੌਲਾ ਪੈ ਰਿਹਾ। ਚੌਥੀ ਗੱਲਬਾਤ, ਇੱਕ ਬੱਚੇ ਨੇ ਬੱਸ ਐਕਸੀਡੈਂਟ ਹੋਣ ਤੋਂ ਬਚਾਈ ਆ, ਉਹਦੀ ਗੱਲਬਾਤ ਕਰਾਂਗੇ। ਤੇ ਆਖਰ ਦੇ ਵਿੱਚ ਵਲਾਦੀਮੀਰ ਪੁਤਿਨ ਪੰਜਵੀਂ ਵਾਰ ਰੂਸ ਦੇ ਰਾਸ਼ਟਰਪਤੀ ਬਣ ਗਿਆ ਤੇ ਇਹਦੇ ਨਾਲ ਰੂਸ ਨੂੰ ਤੇ ਦੁਨੀਆ ਨੂੰ ਕੀ ਫਰਕ ਪਊਗਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਬਰਡ ਫਲੂ ਵਾਇਰਸ ਦੁੱਧ ਦੇ ਵਿੱਚ ਪਾਇਆ ਗਿਆ ਅਮਰੀਕਾ ਦੇ ਵਿੱਚ। ਜਿਹੜਾ ਲੋਕ ਦੁੱਧ ਪੀਂਦੇ ਆ ਉਹਦੇ ਵਿੱਚ bird flu bird flu virus ਸੀ। ਫੈਡਰਲ ਸਰਕਾਰ ਨੇ ਦੇਖਿਆ ਵੀ ਇਹ ਇਹਦੇ ਉੱਤੇ ਐਕਸ਼ਨ ਲਿਆ ਉਹਨਾਂ ਨੇ ਵੀ ਕੋਈ ਇਹਦੇ ਤੋਂ ਬਾਅਦ ਕੋਈ ਸਪਰੈਡ ਜਿਹੜਾ ਐਚ ਫਾਈਵ ਐਨ ਵਨ ਆ ਇਹਦਾ ਡੇਅਰੀ ਫਾਰਮ ਦੇ ਵਿੱਚ ਨਾ ਹੋਵੇ। ਫਿਰ ਬਾਅਦ ਦੇ ਵਿੱਚ ਮਾਹਰਾਂ ਨੂੰ ਪੁੱਛਿਆ ਵੀ ਭਾਈ ਜਿਹੜਾ ਦੁੱਧ ਲੋਕ ਪੀ ਰਹੇ ਆ ਉਹਦੇ ਵਿੱਚ ਇਹ ਐਚ ਫਾਈਵ ਐਨ ਵਨ ਵਾਇਰਸ ਆ ਰਿਹਾ ਤੇ ਤੁਸੀਂ ਕੀ ਕਰੋਗੇ? ਉਹ ਕਹਿੰਦੇ ਵੀ ਇਹ ਪੈਸਚਰਾਈਜ਼ ਹੁੰਦਾ ਆ ਦੁੱਧ, ਜਿਹੜਾ ਦੁੱਧ ਅਸੀਂ ਪੀਂਦੇ ਹਾਂ ਉਹ ਚੁਆਵਾਂ ਨਹੀਂ ਹੁੰਦਾ। ਦੁੱਧ ਪਹਿਲਾਂ ਗਾਵਾਂ ਤੋਂ ਚੋਂਦੇ ਆ ਤੇ ਫਿਰ ਉਹਦੇ ਤੋਂ ਬਾਅਦ ਉਹਨੂੰ ਪੈਸਚਰਾਈਜ਼ ਕਰਦੇ। ਪੈਸਚਰਾਈਜ਼ ਮਤਲਬ ਪਹਿਲਾਂ ਉਹਨੂੰ ਉਬਾਲਦੇ ਆ, ਫਿਰ ਉਹਨੂੰ ਠੰਡਾ ਕਰਦੇ ਜਾਂ ਪਹਿਲਾਂ ਠੰਡਾ ਕਰਦੇ ਫਿਰ ਉਬਾਲਦੇ ਆ, ਕੁਛ ਕਰਕੇ ਉਹਨੂੰ ਮਤਲਬ ਉਸ ਟੈਂਪਰੇਚਰ ਤੇ ਲੈ ਜਾਂਦੇ ਜਿੱਥੇ ਕਿ ਉਹ ਠੀਕ ਰਹਿੰਦਾ, ਉਹਦਾ ਕੋਈ ਵੀ ਉਹਦੇ ਵਿੱਚ ਜਿਹੜਾ ਵਾਇਰਸ ਜਾਂ ਬੈਕਟੀਰੀਆ ਨਹੀਂ ਹੁੰਦਾ। ਲੋਕਾਂ ਨੇ ਸਵਾਲ ਕੀਤਾ ਵੀ ਜੇ ਤੁਸੀਂ ਪਾਸਚਰਾਈਜ਼ ਕਰਦੇ ਆ ਤਾਂ ਇਹਦੇ ਵਿੱਚ ਐਚ ਫਾਈਵ ਐਨ ਵਨ ਵਾਇਰਸ ਦੁੱਧ ਦੇ ਵਿੱਚ ਆਇਆ ਕਿੱਥੋਂ? ਉਹਦੇ ਬਾਰੇ ਉਹਨਾਂ ਨੇ ਇਹ ਦੱਸਿਆ ਵੀ ਭਾਵੇਂ ਆ ਗਿਆ ਪਰ ਇਹ ਹੈਗਾ ਹੈ ਵਾਇਰਸ, ਪਰ ਇਹ ਕਰ ਕੁਛ ਨਹੀਂ ਸਕਦਾ। ਕਰ ਕੁਛ ਨਹੀਂ ਸਕਦਾ ਮਤਲਬ ਬਿਮਾਰੀ ਨਹੀਂ ਫੈਲਾ ਸਕਦਾ। ਪਾਸਚਰਾਈਜੇਸ਼ਨ ਦੇ ਦੌਰਾਨ ਇਹ ਜਿਹੜਾ ਵਾਇਰਸ ਆ ਇਨਐਕਟਿਵ ਹੋ ਜਾਂਦਾ, ਇਹਦਾ ਕੋਈ ਗੱਲ ਨਹੀਂ ਰਹਿੰਦੀ। ਹੁਣ ਉਹ ਤੇ ਗੱਲ ਚਲੋ ਲੋਕਾਂ ਨੂੰ ਸਮਝ ਆ ਗਈ, ਪਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਆ ਉਹਨੇ ਇੱਕ ਨਵੀਂ ਟੈਸਟਿੰਗ ਰੈਕਮੈਂਡੇਸ਼ਨ ਦਿੱਤੀ ਆ ਤਾਂ ਕਿ ਵਾਇਰਸ ਤੋਂ ਜਿਹੜੇ ਲੋਕ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਚਾਇਆ ਜਾ ਸਕਦਾ, ਕਿਉਂਕਿ ਉਹਨਾਂ ਨੇ ਕਿਹਾ ਵੀ ਇਹ ਤੋਂ ਪਹਿਲਾਂ ਕਿ ਇੱਕ ਮਹਾਮਾਰੀ ਹੋਰ ਫੈਲੇ, ਜਿੱਦਾਂ ਕਰੋਨਾ ਦੀ ਮਹਾਮਾਰੀ ਫੈਲੀ ਸੀ, ਇਹ ਤੋਂ ਬਚਾਅ ਕੀਤਾ ਜਾਵੇ। ਐਚ ਫਾਈਵ ਐਨ ਵਨ ਦਾ ਹਿਊਮਨ ਨੂੰ ਰਿਸਕ ਹੋ ਸਕਦਾ, ਇਨਫੈਕਸ਼ਨ ਹੋ ਸਕਦੀ ਫਾਰਮ ਵਰਕਰਸ ਨੂੰ। ਬਈ ਚਲੋ ਦੁੱਧ ਦੇ ਵਿੱਚ ਤੇ ਵਾਇਰਸ ਆ ਗਿਆ, ਲੋਕ ਤੇ ਬਿਮਾਰ ਨਹੀਂ ਹੋਣਗੇ। ਕਿਉਂ? ਕਿਉਂਕਿ ਉਹਨੂੰ ਪਾਸਚਰਾਈਜ਼ ਕੀਤਾ ਹੈ ਤੇ ਉਹ ਵਾਇਰਸ ਇਨਐਕਟਿਵ ਆ, ਉਹਦਾ ਕੋਈ ਨੁਕਸਾਨ ਹੈ ਨਹੀਂਗਾ। ਪਰ ਜਿਹੜਾ ਦੁੱਧ ਜਿਹੜੇ ਡੇਅਰੀ ਫਾਰਮਾਂ ਦੇ ਉੱਤੇ ਇਹਨਾਂ ਜਾਨਵਰਾਂ ਨੂੰ ਵਾਇਰਸ ਹੋ ਗਿਆ ਤੇ ਜੇ ਉਹਦੇ ਤੋਂ ਸਿੱਧਾ ਹੀ ਮਨੁੱਖ ਨੂੰ ਹੋ ਜੇ, ਖਾਸ ਕਰ ਜਿਹੜਾ ਉੱਥੇ ਕੰਮ ਕਰਦਾ। ਪੂਰੇ ਅਮਰੀਕਾ 'ਚ ਇੱਕ ਕੇਸ ਸਾਹਮਣੇ ਆਇਆ ਹਜੇ, ਬਈ ਗਾਈਆਂ ਨੂੰ ਹੋਇਆ ਸੀ, ਉਹਨਾਂ ਤੋਂ ਉਹ ਬਰਡ ਫਲੂ ਜਿਹੜਾ ਆ ਇੱਕ ਵਿਅਕਤੀ ਨੂੰ ਹੋ ਗਿਆ ਜਿਹੜਾ ਡੇਅਰੀ ਫਾਰਮ ਦੇ ਵਿੱਚ ਕੰਮ ਕਰਦਾ ਸੀ। ਕੇਸ ਇੱਕ ਸਾਹਮਣੇ ਆਇਆ, ਇੱਕ ਦੇ ਦੋ ਵੀ ਹੋ ਸਕਦੇ ਆ ਤੇ ਦੋ ਦੇ ਚਾਰ, ਅੱਠ, ਸੋਲਾਂ, ਬੱਤੀ ਤੇ ਫਿਰ ਕਿੱਦਾਂ ਗਿਣਤੀ ਵੱਧਦੀ ਆ ਕਰੋਨਾ ਦੇ ਵਿੱਚ, ਆਪਾਂ ਸਾਰੇ ਚੰਗੀ ਭਲੀ ਜਾਣਦੇ ਆ। ਉਹ ਕਹਿੰਦੇ ਵੀ ਸਾਡਾ ਜਿਹੜਾ ਫੇਲਿਅਰ ਆ ਇਹ ਕਿ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਪ੍ਰੋਟੈਕਟ ਕਰ ਸਕਦੇ ਆ ਜਾਂ ਕਿਉਂ ਨਹੀਂ ਕਰ ਸਕਦੇ, ਇਹ ਇੱਕ ਵੱਡੀ ਜਿਹੜੀ ਚਿੰਤਾ ਪੈਦਾ ਹੋ ਗਈ ਆ। ਜਿਹੜਾ ਵਾਇਰਲ ਮਟੀਰੀਅਲ ਦੁੱਧ ਦੇ ਵਿੱਚ ਮਿਲਣਾ ਅਮਰੀਕਾ ਦੇ ਵਿੱਚ ਇੱਕ ਚਿੰਤਾ ਸੀ, ਪਰ ਹੁਣ ਅਗਲਾ ਰਿਸਕ ਐਚ ਫਾਈਵ ਐਨ ਵਨ ਦਾ ਇਸ ਗੱਲ ਨੂੰ ਪਿਆ ਆ ਕਿ ਜਿਹੜੇ ਡੇਅਰੀ ਵਰਕਰਸ ਨੇ, ਜਿਹੜੇ ਸਿੱਧੇ ਐਕਸਪੋਜ਼ ਹੋ ਰਹੇ ਆ ਇਨਫੈਕਟਡ ਕਾਊਜ਼ ਨੂੰ, ਤੇ ਉਹ ਕੀ ਕਰਨਗੇ ਪਾਸਚਰਾਈਜੇਸ਼ਨ ਤੋਂ ਪਹਿਲਾਂ। ਸੋ ਇੱਕ ਡੇਅਰੀ ਵਰਕਰ ਹਜੇ ਤੱਕ ਅਮਰੀਕਾ ਦੇ ਵਿੱਚ ਨੋਨ ਆ ਇਸ ਗੱਲ ਦੇ ਲਈ ਜਿਹਨੂੰ ਇਨਫੈਕਸ਼ਨ ਹੋਈ ਆ, ਤੇ ਬਾਕੀ ਇਹਨੂੰ ਇਹ ਤੋਂ ਪਹਿਲਾਂ ਜਿਹੜੇ ਵੈਟਰਨੇਰੀਅਨ ਨੇ ਉਹ ਇਹ ਕਹਿ ਰਹੇ ਆ ਕਿ ਇਹ ਤੋਂ ਪਹਿਲਾਂ ਕਿ ਫੈਲ ਜੇ ਹੋਰ ਥਾਂ ਦੇ ਉੱਤੇ, ਇਹਦਾ ਬਚਾਅ ਕਰ ਲੈਣਾ ਚਾਹੀਦਾ, ਕੁਛ ਨਾ ਕੁਛ ਇਹਦੇ ਲਈ ਕਰ ਲੈਣਾ ਚਾਹੀਦਾ। ਇਹਦੀਆਂ ਵੈਕਸੀਨਸ ਨੇ, ਡੇਅਰੀ ਵਰਕਰਸ ਨੂੰ ਐਚ ਫਾਈਵ ਐਨ ਵਨ ਦੀ ਵੈਕਸੀਨ ਚਾਹੀਦੀ ਆ। ਐਫਰਟ ਕੀਤੇ ਜਾ ਰਹੇ ਆ ਕਿ ਜਿਹੜੀ ਇਹਦੀ ਤੇਜ਼ੀ ਦੇ ਨਾਲ ਇਹ ਵੈਕਸੀਨ ਹੋਵੇ, ਕਿਉਂਕਿ ਫਾਰਮ ਵਰਕਰ ਇਮੀਗ੍ਰੈਂਟਸ ਨੇ ਤੇ ਕੰਮ ਕਰਦੇ ਆ, ਇਹਨਾਂ ਨੂੰ ਜਿਹੜੇ ਜਿਹੜੀ ਹੈਲਥ ਇੰਸ਼ੋਰੈਂਸ ਵੀ ਨਹੀਂ ਕਈ ਵਾਰੀ ਪੂਰੀ ਤਰ੍ਹਾਂ ਹੁੰਦਾ, ਤੇ ਬੜੇ ਸਟਰੋਂਗ ਫਾਈਨੈਂਸ਼ੀਅਲ ਤੇ ਲੀਗਲ ਜਿਹੜੇ ਮਤਲਬ ਡਿਸਇਨਸੈਂਟਿਵਸ ਨੇ ਇਹਦੇ ਵਿੱਚ, ਇਹ ਵੀ ਸਾਨੂੰ ਪਤਾ ਆ। ਸੋ ਹੁਣ ਦੇਖੋ ਕੀ ਗੱਲਬਾਤ ਹੁੰਦੀ ਆ, ਪਰ ਇੱਕ ਚਿੰਤਾ ਜ਼ਰੂਰ ਆ। ਮਾਹਰ ਕਹਿ ਰਹੇ ਆ ਵੀ ਇਹ ਤੋਂ ਪਹਿਲਾਂ ਕਿ ਮਹਾਮਾਰੀ ਕੋਈ ਹੋਰ ਫੈਲ ਜਾਵੇ, ਤੁਸੀਂ ਇਹਦਾ ਖਿਆਲ ਰੱਖੋ। ਦੂਜੀ ਗੱਲਬਾਤ ਦੋਸਤੋ, ਜਿਹੜੀ ਪੋਲਰਾਈਜੇਸ਼ਨ, ਪੋਲੀਟੀਕਲ ਪੋਲਰਾਈਜੇਸ਼ਨ ਤੇ ਕਾਰਾਂ ਦੀ ਸੇਲ ਦੇ ਵਿੱਚ ਆ। ਅਮਰੀਕਾ ਦੇ ਵਿੱਚ ਦੋ ਪਾਰਟੀਆਂ ਆ, ਡੈਮੋਕਰੇਟਸ ਆ, ਦੂਜੇ ਰਿਪਬਲਿਕਨ ਨੇ। ਡੈਮੋਕਰੇਟਸ ਜੋ ਬਾਈਡਨ ਵਾਲੇ ਆ ਤੇ ਰਿਪਬਲਿਕਨ ਜਿਹੜੇ ਡੋਨਲਡ ਟਰੰਪ ਵਾਲੇ ਆ। ਜੇ ਮੋਟੇ-ਮੋਟੇ ਰੂਪ ਦੇ ਵਿੱਚ ਸਮਝਿਆ ਜਾਵੇ, ਇੱਕ ਥੋੜੇ ਜਿਹੇ ਸੈਂਟਰ ਟੂ ਲੈਫਟ ਮੰਨੇ ਜਾਂਦੇ ਜਿਹੜੇ ਡੈਮੋਕਰੇਟਸ ਨੇ, ਤੇ ਜਿਹੜੇ ਆਪਣੇ ਰਿਪਬਲਿਕਨ ਜਾਂ ਕੰਜ਼ਰਵੇਟਿਵ ਜਿਹਨਾਂ ਨੂੰ ਕਹਿੰਦੇ ਆ, ਇਹ ਸੈਂਟਰ ਟੂ ਰਾਈਟ ਮੰਨੇ ਜਾਂਦੇ ਆ। ਇਹਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਅਸਹਿਮਤੀ ਆ, ਇੱਕ ਦੂਜੇ ਦੇ ਉਲਟ ਆ, ਚਾਹੇ ਅਬੋਰਸ਼ਨ ਦਾ ਮਾਮਲਾ ਹੋਵੇ, ਚਾਹੇ ਇਮੀਗ੍ਰੇਸ਼ਨ ਦਾ ਮਾਮਲਾ ਹੋਵੇ, ਚਾਹੇ ਗਨ ਕੰਟਰੋਲ ਦਾ ਮਾਮਲਾ ਹੋਵੇ, ਕਈ ਚੀਜ਼ਾਂ ਦੇ ਉੱਤੇ ਬਹੁਤ ਅਸਹਿਮਤੀ ਆ ਔਰ ਇੰਨੇ ਇੱਕ ਦੂਜੇ ਦੇ ਨਾਲ ਅਸਹਿਮਤ ਹੁੰਦੇ ਆ ਕਈ ਥਾਵਾਂ ਦੇ ਉੱਤੇ, ਇਹ ਮਤਲਬ ਸਮਝੌਤਾ ਨਹੀਂ ਕਰਦੇ ਆਪਣੀ ਗੱਲਬਾਤ ਦੇ ਨਾਲ। ਇੱਥੋਂ ਤੱਕ ਜਿਹੜੇ ਬਹੁਤੇ ਲੋਕ ਨੇ ਉਹ ਦੂਜੀ ਪਾਰਟੀ 'ਚ ਵਿਆਹ ਵੀ ਨਹੀਂ ਕਰਾਉਂਦੇ, ਜਿਹੜੇ ਮਤਲਬ ਇੱਕ ਨੂੰ ਫੋਲੋ ਕਰਦੇ, ਕਿਸੇ ਡੈਮੋਕਰੇਟਸ ਨੂੰ ਫੋਲੋ ਕਰਦੇ ਆ। ਈਵਨ ਕੁਛ ਇਹ ਵੀ ਗੱਲਾਂ ਬਾਤਾਂ ਸਾਹਮਣੇ ਆਈਆਂ ਸੀ ਵੀ ਜਿਹੜੀਆਂ ਡੋਰਮੈਂਟਰੀਜ਼ ਨੇ, ਜਿਹੜੇ ਹੋਸਟਲਸ ਨੇ, ਜਿਹਦੇ ਉੱਥੇ ਜਾ ਕੇ ਰਹਿੰਦੇ ਆ, ਰੂਮਮੇਟ ਲੈਣਾ ਵੀ ਤੁਸੀਂ ਕਿਹਦੇ ਨਾਲ ਰਹਿਣਾ ਦੋ ਜਣਿਆਂ ਨੇ, ਤਾਂ ਉਹਦੇ ਵਿੱਚ ਵੀ ਐਸੇ ਤਰੀਕੇ ਨਾਲ ਹੁੰਦਾ ਕਿ ਇਹ ਰਿਪਬਲਿਕਨਸ ਡੈਮੋਕਰੇਟਸ ਨਾਲ ਤੇ ਡੈਮੋਕਰੇਟ ਰਿਪਬਲਿਕਨ ਦੇ ਨਾਲ ਰੂਮ ਹੀ ਨਹੀਂ ਸਾਂਝਾ ਕਰਦੇ। ਮਤਲਬ ਬੜੇ ਕੱਟੜ ਇੱਕ ਦੂਜੇ ਦੇ ਕਈ ਵਾਰੀ ਇਹਨਾਂ ਦੇ ਵਿਚਾਰਧਾਰਕ ਵਖਰੇਵੇਂ ਹੁੰਦੇ ਆ।
ਇਹ ਵਖਰੇਵੇਂ ਕਈ ਵਾਰੀ ਬੜੀ ਅਜੀਬ ਜਿਹੀ ਗੱਲਬਾਤ ਹੁੰਦੀ ਆ। ਹੁਣ ਇੱਕ ਈਵੀ ਦਾ ਮਾਮਲਾ ਆ, ਇਲੈਕਟ੍ਰਿਕ ਵਹੀਕਲਸ ਨੇ ਵੀ ਜਿਹੜੀਆਂ ਬੈਟਰੀ ਨਾਲ ਚੱਲਣ ਵਾਲੀਆਂ ਕਾਰਾਂ ਬਹੁਤ ਪਪੂਲਰ ਹੋ ਰਹੀਆਂ, ਗੈਸ ਵਾਲੀਆਂ ਕਾਰਾਂ ਬੰਦ ਹੋ ਰਹੀਆਂ। ਇਸ ਮਾਮਲੇ ਦੇ ਵਿੱਚ ਇੱਕ ਗੱਲਬਾਤ ਸਾਹਮਣੇ ਆਈ ਹੈ ਵੀ ਜਿਹੜੇ ਰਿਪਬਲਿਕਨ ਆ ਉਹ ਇਲੈਕਟ੍ਰਿਕ ਵਹੀਕਲ ਘੱਟ ਖਰੀਦਦੇ ਆ, ਡੈਮੋਕ੍ਰੈਟਸ ਜ਼ਿਆਦਾ ਖਰੀਦਦੇ ਆ। ਉਹ ਇੱਦਾਂ ਕਹਿ ਲਓ ਵੀ ਜਿਹੜੀ ਜਿਹੜੇ ਇੱਕ ਸਪੋਰਟ ਇਲੈਕਟ੍ਰਿਕ ਵਹੀਕਲ ਨੂੰ ਇਹਨਾਂ ਦੀ ਮਿਲੀ ਆ, ਕਿਉਂਕਿ ਰਾਸ਼ਟਰਪਤੀ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਇਸ ਗੱਲ ਦੇ ਹੱਕ 'ਚ ਨਹੀਂ ਬਹੁਤਾ ਇਲੈਕਟ੍ਰਿਕ ਕਾਰਾਂ ਦੇ, ਤੇ ਜੇ ਉਹ ਹੱਕ 'ਚ ਨਹੀਂ ਆ ਤੇ ਫਿਰ ਉਹ ਕਈ ਵਾਰੀ ਸਪੀਚ ਦੇ ਵਿੱਚ ਵੀ ਆਪਣੇ ਕਹਿ ਚੁੱਕੇ ਆ। ਸੋ ਕਲੀਅਰ ਕੱਟ ਜਿਹੜਾ ਪੋਲੀਟੀਕਲ ਡਿਵਾਈਡ ਆ ਇਸ ਗੱਲ ਦੇ ਉੱਤੇ ਉਹਨਾਂ ਦੀ ਕਾਰ ਖਰੀਦਣ ਦੇ ਮਾਮਲੇ ਦੇ ਉੱਤੇ ਪੈ ਰਿਹਾ। ਜਿਹੜੀ ਕਲਚਰਲ ਮੈਸੇਜਿੰਗ ਆ, ਜਿਹੜੀ ਇਲੈਕਟ੍ਰਿਕ ਕਾਰਸ ਹੈਗੀਆਂ, ਇਹ ਇੱਕ ਕਲਚਰਲ ਵਾਰ ਕਹੀ ਜਾ ਸਕਦੀ ਆ ਕੁਛ ਰਿਪਬਲਿਕਨ ਲੀਡਰਸ ਦੇ ਲਈ, ਜਿਹੜੇ ਪੋਰਟਰੇ ਕਰਦੇ ਆ ਕਿ ਜਿਹੜੀ ਮਤਲਬ ਜਿਹੜੀ ਇੱਕ ਪਰਸਨਲ ਫਰੀਡਮ ਆ ਕਿਸੇ ਵਿਅਕਤੀ ਦੀ। ਜਿਹੜੇ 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 ਰਿਪਬਲਿਕਨਸ ਨੇ ਉਹ ਇਹ ਮੰਨਦੇ ਆ ਕਿ ਸਾਡੀਆਂ, ਵੈਸੇ ਤਾਂ ਰਾਈਟ ਵਿੰਗ ਸਾਰੇ ਹੀ ਇੱਦਾਂ ਮੰਨਦੇ ਆ, ਉਹ ਇਹ ਮੰਨਦੇ ਆ ਕਿ ਸਾਡੀਆਂ ਅਮਰੀਕਾ ਦੀਆਂ ਕੁਝ ਵੈਲਿਊਜ਼ ਨੇ, ਕੁਝ ਗੱਲਾਂ ਦੇ ਉੱਤੇ ਅਸੀਂ ਖੜ੍ਹੇ ਆ ਤੇ ਸਾਨੂੰ ਉਸ ਟ੍ਰੈਡੀਸ਼ਨ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਬਾਕੀ ਗੱਲਾਂ ਉਹ ਕਹਿੰਦੇ ਸਾਡੀਆਂ ਬਾਅਦ ਚ, ਜਿਹਦੇ ਵਿੱਚ ਇਮੀਗ੍ਰੇਸ਼ਨ ਵੀ ਉਹ ਇੱਦਾਂ ਹੀ ਮੰਨਦੇ ਆ ਵੀ ਅਸੀਂ ਇੱਥੇ ਰਹਿਣਾ ਚਾਹੀਦਾ, ਅਮਰੀਕਾ ਫਸਟ, ਗਨ ਕੰਟਰੋਲ ਨੂੰ ਵੀ ਉਹੀ ਕਹਿੰਦੇ ਵੀ ਨਹੀਂ ਗਨਜ਼ ਹੋਣੀਆਂ ਚਾਹੀਦੀਆਂ ਕਿਉਂਕਿ ਸਾਡਾ ਅਮਰੀਕਾ ਦਾ ਕਲਚਰ ਆ। ਐਸੇ ਤਰ੍ਹਾਂ ਹੀ ਉਹ ਕਹਿੰਦੇ ਜਿਹੜੀਆਂ ਕਾਰਾਂ ਨੇ, ਜਿਹੜੀਆਂ ਆਹ ਗੈਸ ਵਾਲੀਆਂ ਕਾਰਾਂ ਨੇ, ਸਾਡੀ ਟ੍ਰੈਡੀਸ਼ਨ ਆ, ਸਾਡੇ ਅਮਰੀਕਾ ਦਾ ਕਲਚਰ ਆ, ਇਹੀ ਰਹਿਣੀਆਂ ਚਾਹੀਦੀਆਂ, ਨਾ ਕਿ ਨਵਾਂ ਕਲਚਰ ਸਾਡੇ ਵਿੱਚ ਆ ਜਾਵੇ। ਨਵਾਂ ਕਲਚਰ ਕੀ ਆ? Electric vehicles. ਸੋ ਉਹ ਜਿਹੜੀ ਨੈਗੇਟਿਵ ਮੈਸੇਜਿੰਗ ਆ ਇੱਕ ਕੁਝ ਰਿਪਬਲਿਕਨ ਲੀਡਰ, ਜਿਹਦੇ ਵਿੱਚ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਵੀ, ਉਹਨਾਂ ਨੇ ਓਪਨਲੀ ਕ੍ਰਿਟਿਸਾਈਜ਼ ਕੀਤਾ ਇਲੈਕਟ੍ਰਿਕ ਕਾਰਾਂ ਨੂੰ। ਉਹ ਕਹਿੰਦੇ ਇਹ ਇੱਕ ਜਿਹੜੀ ਮਤਲਬ ਬਹੁਤ ਕਿਸਮ ਦੇ ਉਹਨਾਂ ਨੇ ਸਟੂਪਿਡ ਕਿਹਾ ਇਸ ਗੱਲ ਨੂੰ, ਸ਼ਬਦ ਉਹਨਾਂ ਨੇ ਵਰਤਿਆ ਸੀ ਇਸ ਗੱਲ ਨੂੰ, ਤੇ ਉਹ ਕਹਿੰਦੇ ਵੀ ਇੱਕ ਨੈਗੇਟਿਵ ਮੈਸੇਜਿੰਗ ਜਿਹੜੀ ਆ ਉਹਨੇ ਰਿਪਬਲਿਕਨ ਨੂੰ ਬਹੁਤ ਸਾਰਾ ਡਿਸਕਰੇਜ ਕੀਤਾ ਵੀ ਇਲੈਕਟ੍ਰਿਕ ਕਾਰਾਂ ਹੁਣ ਆ ਲੈਣ। ਜਿਹੜੀ ਟ੍ਰੈਡੀਸ਼ਨਲ ਵਹੀਕਲਸ ਹੈਗੇ ਆ ਉਹਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ। ਰਿਪਬਲਿਕਨਸ ਦੀ ਜਿਹੜੀ ਕਲਚਰਲ ਪ੍ਰੈਫਰੈਂਸ ਆ ਉਹ ਟ੍ਰੈਡੀਸ਼ਨ ਦੇ ਲਈ ਆ, ਗੈਸ ਪਾਵਰਡ ਵਹੀਕਲਸ ਦੇ ਲਈ ਆ। ਉਹ ਇੱਕ ਮਤਲਬ ਉਹਨਾਂ ਦੇ ਲਈ ਗੈਸ ਵਾਲੀ ਕਾਰ ਫਰੀਡਮ ਦਾ ਸਿੰਬਲ ਆ, ਇੰਡੀਪੈਂਡੈਂਸ ਦਾ ਸਿੰਬਲ ਆ, ਤੇ ਉਹ ਪ੍ਰੈਫਰ ਕਰਦੇ ਆ ਵੀ ਇਹਨੂੰ ਅਮਰੀਕਨ ਜਿਹੜੀ ਉਹਨੂੰ ਉਹ ਹੈਰੀਟੇਜ ਦਾ ਸਿੰਬਲ ਮੰਨਦੇ ਆ। ਸੋ ਜਿਹੜੀ ਕਲਾਈਮੇਟ ਚੇਂਜ ਆ, ਇੱਕ ਸੈਗਮੈਂਟ ਰਿਪਬਲਿਕਨ ਦਾ ਇਹ ਵੀ ਕਹਿੰਦਾ ਹੈ ਕਿ ਕਲਾਈਮੇਟ ਚੇਂਜ ਦਾ ਉਹ ਜਿਹੜੀ ਸਰਕਾਰ ਦੀ ਜਿਹੜੀ ਇੰਟਰਵੈਂਸ਼ਨ ਆ ਐਨਵਾਇਰਮੈਂਟਲ ਇਸ਼ੂਜ਼ ਦੇ ਉੱਤੇ, ਉਹਦੇ ਤੇ ਵੀ ਇਤਰਾਜ਼ ਕਰਦੇ ਆ। ਕਹਿੰਦੇ ਵੀ ਕੁਝ ਰਿਪਬਲਿਕਨ ਸਵਾਲ ਕਰਦੇ ਆ ਕਿ ਇਲੈਕਟ੍ਰਿਕ ਕਾਰਾਂ ਜਿਹੜੀਆਂ ਆ ਉਹ ਐਮਿਸ਼ਨ ਨੂੰ ਘਟਾਉਣ ਦੇ ਵਿੱਚ ਵੀ ਸਹਾਈ ਹੁੰਦੀਆਂ ਕਿ ਨਹੀਂ ਹੁੰਦੀਆਂ। ਸੋ ਕਾਸਟ ਜਿਹੜੀ ਇਲੈਕਟ੍ਰਿਕ ਕਾਰ ਦੀ ਇੱਕ ਕੰਸਰਨ ਆ।
ਕਿਉਂਕਿ ਅਪ ਫਰੰਟ ਇਹਨਾਂ ਦੀ ਕਾਫੀ ਜ਼ਿਆਦਾ ਪੇਮੈਂਟ ਕਰਨੀ ਪੈਂਦੀ ਆ। ਮਿਸ ਇਨਫੋਰਮੇਸ਼ਨ ਮਿਸ ਇਨਫੋਰਮੇਸ਼ਨ ਸਰਕੂਲੇਟ ਹੋ ਰਹੀ ਆ ਰਿਪਬਲਿਕਨ ਸਰਕਲਸ ਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਨੂੰ, ਰਿਲਾਇਬਿਲਟੀ ਨੂੰ, ਐਨਵਾਇਰਮੈਂਟਲ ਇੰਪੈਕਟ ਨੂੰ ਇਲੈਕਟ੍ਰਿਕ ਕਾਰਾਂ ਦੇ ਨੂੰ, ਤੇ ਉਹਦੇ ਨਾਲ ਜਿਹੜਾ ਇੱਧਰਲੇ ਪਾਸੇ ਯਕੀਨ ਘੱਟ ਹੋ ਰਿਹਾ ਆ। ਇਲੈਕਟ੍ਰਿਕ ਕਾਰਸ ਪਾਪੂਲਰਸ ਨੇ ਪਪੂਲਰ ਨੇ ਅਮਰੀਕਾ ਦੇ ਵਿੱਚ, ਬਿਨਾਂ ਸ਼ੱਕ ਸੇਲ ਵਧੀ ਆ ਪਿਛਲੇ ਸਾਲਾਂ ਦੇ ਵਿੱਚ। ਚਾਰਜਿੰਗ ਸਟੇਸ਼ਨ ਜਿਹੜੇ ਗਰੋਸਰੀ ਸਟੋਰ ਹੈਗੇ ਆ, ਦੂਜੀਆਂ ਥਾਵਾਂ ਹੈਗੀਆਂ, ਉਹ ਇਹਨੂੰ ਇੰਸਟਾਲ ਕਰ ਰਹੇ ਆ। ਵੱਡੀਆਂ ਵੱਡੀਆਂ ਕਾਰ ਕੰਪਨੀਆਂ ਜਿਵੇਂ ਫੋਰਡ ਆ, ਜੀ ਐਮ ਆ, ਹੁੰਡਾਈ ਆ, ਇਲੈਕਟ੍ਰਿਕ ਕਾਰਾਂ ਇਸ ਵੇਲੇ ਬਣਾ ਰਹੇ ਆ। ਤੇ ਇੱਕ ਕਲੀਅਰ ਕੱਟ ਡਿਵੀਜ਼ਨ ਆ ਡੈਮੋਕਰੇਟਸ ਤੇ ਰਿਪਬਲਿਕਨਸ ਦੇ ਵਿੱਚ ਜਦੋਂ ਇਲੈਕਟ੍ਰਿਕ ਕਾਰ ਖਰੀਦਣ ਦਾ ਮਾਮਲਾ ਆਉਂਦਾ ਆ। ਡੈਮੋਕ੍ਰੈਟ ਜਿਹੜੇ ਪ੍ਰੈਫਰ ਕਰਦੇ ਇਲੈਕਟ੍ਰਿਕ ਕਾਰ ਖਰੀਦਣ ਨੂੰ ਰਿਪਬਲਿਕਨ ਦੇ ਮੁਕਾਬਲੇ, ਤੇ ਜਿਹੜੀ ਰਿਪਬਲਿਕਨ ਹੈਜ਼ੀਟੇਸ਼ਨ ਆ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਪੋਲੀਟੀਕਲ ਇਨਫਲੂਐਂਸ ਆ ਜਿਹੜਾ ਡੋਨਲਡ ਟਰੰਪ ਦਾ, ਜਿਹੜਾ ਇਹਨਾਂ ਕਾਰਾਂ ਨੂੰ ਕ੍ਰਿਟਿਸਾਈਜ਼ ਕਰਕੇ ਉਹਨੇ ਇੱਕ ਪੋਲੀਟੀਕਲ ਇਸ਼ੂ ਬਣਾਇਆ, ਉਹ ਵੀ ਇੱਕ ਵੱਡੀ ਗੱਲਬਾਤ ਇਹਦੇ ਵਿੱਚ। ਚਾਰਜਿੰਗ ਆਪਸ਼ਨਸ ਵੀ ਚਾਰਜਿੰਗ ਆਪਸ਼ਨਸ ਵੀ ਘੱਟ ਆ। ਸੋ ਇੱਕ ਵੱਡਾ ਜਿਹੜਾ ਮੁੱਦਾ ਰਿਪਬਲਿਕਨ ਤੇ ਡੈਮੋਕਰੇਟਸ ਦੇ ਵਿੱਚ ਇਲੈਕਟ੍ਰਿਕ ਕਾਰਾਂ ਨੂੰ ਲੈ ਕੇ, ਮਤਲਬ ਪਾਰਟੀ ਲਾਈਨ ਦੇ ਉੱਤੇ ਸਿੱਧੀ ਡਿਵੀਜ਼ਨ ਆ, ਤੇ ਇੱਕ ਧਿਰ ਇਲੈਕਟ੍ਰਿਕ ਕਾਰਾਂ ਖਰੀਦ ਰਹੀ ਹੈ, ਇੱਕ ਧਿਰ ਇਲੈਕਟ੍ਰਿਕ ਕਾਰਾਂ ਘੱਟ ਖਰੀਦ ਰਹੀ ਹੈ। ਅਗਲੀ ਗੱਲਬਾਤ ਦੋਸਤੋ ਇੱਕ ਬ੍ਰਿਜ ਬਾਰੇ, ਜਿਹੜੀ ਕੀ ਬ੍ਰਿਜ ਸੀਗਾ, ਫਰਾਂਸਿਸ ਸਕਾਟ ਕੀ ਬ੍ਰਿਜ ਬਾਲਟੀਮੋਰ ਦੇ ਵਿੱਚ। ਤੁਹਾਨੂੰ ਪਤਾ ਪਿੱਛੇ ਜਹਾਜ਼ ਦੇ ਵਿੱਚ ਇੱਕ ਪਿਲਰ ਦੇ ਵਿੱਚ ਲੱਗਿਆ ਸੀ, ਪੂਰੇ ਦਾ ਪੂਰਾ ਪੁਲ ਡਿੱਗ ਪਿਆ, ਨੁਕਸਾਨ ਹੋਇਆ ਸੀ। ਹੁਣ ਉਹਨੂੰ ਦੁਬਾਰਾ ਕੀਤਾ ਜਾ ਰਿਹਾ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਦੁਬਾਰਾ ਬਣਾਇਆ ਜਾਵੇ ਜਲਦੀ। ਉਹਨੂੰ ਕਿਹਾ ਜਾ ਗਿਆ ਕਿ ਇਹਨੇ ਖੁੱਲ੍ਹ ਜਾਣਾ। ਉਹ ਹੁਣ ਇੱਕ ਤੇ ਇਸ਼ੂ ਇਹ ਸੀਗਾ ਵੀ ਇਹ ਬ੍ਰਿਜ ਡਿੱਗ ਪਿਆ ਸੀ ਤਾਂ ਚਰਚਾ ਦੇ ਵਿੱਚ ਆਇਆ। ਹੁਣ ਉਹ ਕਹਿੰਦੇ ਆ ਵੀ ਬ੍ਰਿਜ ਤੇ ਡਿੱਗ ਪਿਆ, ਇਹਨੂੰ ਦੁਬਾਰਾ ਬਣਾ ਲਿਆ, ਇਹਦਾ ਨਾਂ ਵੀ ਦੁਬਾਰਾ ਰੱਖੋ। ਜਿਹੜਾ ਫਰਾਂਸਿਸ ਸਕਾਟ ਕੀ ਆ ਵੀ ਇਹਦਾ ਨਾਂ ਇਹਦੇ ਨਾਲੋਂ ਹਟਾ ਦਿਓ, ਕਿਉਂਕਿ ਜਿਹੜਾ ਫਰਾਂਸਿਸ ਸਕਾਟ ਕੀ ਆ ਉਹ ਅਨਸਲੇਵਰ ਸੀ, ਮਤਲਬ ਉਹਨੇ ਗੁਲਾਮ ਰੱਖੇ ਸੀ। ਮਤਲਬ ਇਹ ਇਹਦਾ ਮਤਲਬ ਇਹ ਹੋਇਆ ਕਿ ਉਹ ਇਸ ਗੱਲ ਦੇ ਹੱਕ 'ਚ ਸੀ ਵੀ ਗੁਲਾਮ ਠੀਕ ਆ, ਜਾਂ ਉਹ ਇਸ ਪ੍ਰਥਾ ਦੇ ਹੱਕ ਵਿੱਚ ਸੀਗਾ। ਸੋ ਰਜ਼ਿਸਟੈਂਸ ਹੋ ਰਿਹਾ, ਜਿਹੜੇ ਰਿਪਬਲਿਕਨਸ ਨੇ ਜਾਂ ਕੰਜ਼ਰਵੇਟਿਵ ਗਰੁੱਪ ਆ, ਉਹ ਇਸ ਗੱਲ ਦਾ ਵਿਰੋਧ ਕਰ ਰਿਹਾ ਵੀ ਬ੍ਰਿਜ ਦਾ ਨਾਂ ਨਹੀਂ ਬਦਲਣਾ ਚਾਹੀਦਾ, ਤੇ ਵੀ ਇਹ ਇਤਿਹਾਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੁਬਾਰਾ ਲਿਖਣ ਦਾ ਯਤਨ। ਜਿਹੜਾ ਬ੍ਰਿਜ ਕੋਲੈਪਸ ਹੋਇਆ, ਇੱਕ ਰੀਸੈਂਟ ਇਨਸੀਡੈਂਟ ਜਿਹਦੇ ਵਿੱਚ ਸ਼ਿਪ ਉਹਦੇ ਵਿੱਚ ਸਟਕ ਹੋ ਗਿਆ ਸੀ ਬ੍ਰਿਜ ਦੇ ਵਿੱਚ, ਤੇ ਜਿਹਦੇ ਨਾਲ ਫੈਟੈਲਿਟੀਜ਼ ਹੋਈਆਂ ਸੀ, ਤੇ ਉਹਦੇ ਤੋਂ ਬਾਅਦ ਧਿਆਨ ਇੱਧਰਲੇ ਪਾਸੇ, ਇਸ ਇਸ਼ੂ ਵਾਲੇ ਪਾਸੇ ਲੋਕਾਂ ਦਾ ਚਲੇ ਗਿਆ ਸੀ। ਜਿਹੜੇ ਹਿਸਟੋਰੀਕਲ ਫਿਗਰਸ ਦੇ ਉੱਤੇ ਡਿਬੇਟ ਹੋ ਰਿਹਾ ਇਸ ਵੇਲੇ, ਬਹੁਤ ਵੱਡਾ ਡਿਬੇਟ ਆ ਕਿ ਜਿਹੜੀਆਂ ਹਿਸਟੋਰੀਕਲ ਫਿਗਰਸ ਨੇ ਉਹਨਾਂ ਨੂੰ ਆਨਰ ਕਰਨਾ ਆ, ਜਾਂ ਜਿਨ੍ਹਾਂ ਦਾ ਪਾਸਟ ਕੰਟਰੋਵਰਸ਼ੀਅਲ ਰਿਹਾ, ਜਿੱਦਾਂ ਸਕਾਟ ਕੀ ਵਰਗਾ ਜਿਹਨੇ ਲੋਕਾਂ ਨੂੰ ਗੁਲਾਮ ਬਣਾਇਆ ਸੀ। ਸੋ ਬੈਟਲ ਇਸ ਵੇਲੇ ਚੱਲ ਰਹੀ ਹੈ। ਕੁਝ ਲੋਕ ਕਹਿੰਦੇ ਇਹਦਾ ਨਾਮ ਬਦਲੋ ਤੇ ਕੁਝ ਲੋਕ ਕਹਿੰਦੇ ਨਹੀਂ ਬਦਲੋ। ਜਿਹੜਾ ਇਹਦੀ ਲੈਗੇਸੀ ਆ ਫਰਾਂਸਿਸ ਸਕਾਟ ਕੀ ਦੀ, ਉਹਨੇ ਇੱਕ ਸਟਾਰ ਸਪੈਂਗਲਡ ਬੈਨਰ, ਜਿਹੜਾ ਤੁਹਾਨੂੰ ਯਾਦ ਪਤਾ ਹੈ ਕਿ ਉਹਨੇ ਲਿਖਿਆ, ਤੇ ਉਹ ਇੱਕ ਬਹੁਤ ਅਮੀਰ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਪੋਇਟ ਸੀਗਾ, ਤੇ ਉਹ ਦਾ ਗੁਲਾਮੀ ਦੀ ਪ੍ਰਥਾ ਦੇ ਨਾਲ ਸੰਬੰਧ ਹੋਣ ਕਰਕੇ ਕਿਹਾ ਜਾ ਰਿਹਾ ਵੀ ਇਹਦਾ ਨਾਂ ਹਟਾਉਣਾ ਚਾਹੀਦਾ ਹੈ। ਕੁਝ ਸੁਜੈਸਟਡ ਨਾਂ ਦਿੱਤੇ ਜਾ ਰਹੇ ਆ ਬ੍ਰਿਜ ਦੇ, ਜਿਵੇਂ ਪੈਰਨ ਜੇਮਸ ਸ਼ੇਲ ਮੈਰੀਲੈਂਡਸ ਪਹਿਲਾ ਬਲੈਕ ਕਾਂਗਰਸਮੈਨ ਸੀ। ਵੀ ਤੁਸੀਂ ਜਿਹਨੇ ਬੰਦੇ ਨੇ ਇੱਕ ਨੇ ਤਾਂ ਗੁਲਾਮ ਬਣਾਏ ਆ, ਦੂਜਾ ਬੰਦਾ ਉਹਦੇ ਵਿੱਚੋਂ ਨਿਕਲ ਕੇ ਪਹਿਲੀ ਵਾਰ ਉੱਥੇ ਤੱਕ ਜਾ ਰਿਹਾ, ਉਹਦੇ ਨਾਂ ਦੇ ਉੱਤੇ ਨਾਂ ਰੱਖੋ। ਜੋ ਪੋਲੀਟੀਕਲ ਰਿਸਪੌਂਸ ਹੈ ਤੇ ਲੀਡਰਸ ਜਿਹੜੇ ਬਾਲਟੀਮੋਰ ਦੇ ਮੇਅਰ ਆ ਬ੍ਰੈਂਡਨ ਸਕਾਟ ਤੇ ਮੈਰੀਲੈਂਡ ਦੇ ਗਵਰਨਰ ਨੇ ਵੈਸਟਮੂਰ, ਉਹਨਾਂ ਨੇ ਹਜੇ ਤੱਕ ਇਸ ਇਸ਼ੂ ਦੇ ਵੱਲ ਕੋਈ ਗੱਲਬਾਤ ਸਾਹਮਣੇ ਨਹੀਂ ਆਈ, ਪਰ ਇਸ ਚੇਂਜ ਦੀ ਅਪੋਜੀਸ਼ਨ ਹੋ ਰਹੀ ਆ। ਕੁਝ ਗਰੁੱਪ ਇਹਦਾ ਵਿਰੋਧ ਕਰ ਰਹੇ ਆ। ਡਿਬੇਟ ਇਸ ਵੇਲੇ ਇਸ ਮਾਮਲੇ ਦੇ ਉੱਤੇ ਚੱਲ ਰਿਹਾ ਹੈ। ਹੁਣ ਅਨਸੇਲ ਅਨਸਲੇਵਡ ਇੰਡੀਵਿਜੂਅਲ ਦਾ ਮਤਲਬ ਆ ਕਿ ਜਿਹੜਾ ਫਰਾਂਸਿਸ ਸਕਾਟ ਕੀ ਸੀ, ਸਲੇਵ ਓਨਰ ਸੀ, ਸਲੇਵ ਉਹਦੇ ਉਹਨੇ ਰੱਖੇ ਹੋ ਸੀਗੇ, ਜਿਹੜਾ ਮਤਲਬ ਲੋਕਾਂ ਨੂੰ ਓਨ ਕਰਦਾ ਸੀ, ਉਹਦੇ ਆਪਣੇ ਹਾਊਸ ਹੋਲਡ ਦਾ ਹਿੱਸਾ ਸੀ। ਜਿੱਦਾਂ ਆਪਾਂ ਘਰਾਂ ਦੇ ਵਿੱਚ ਜਾਨਵਰ ਰੱਖਦੇ ਹਾਂ, ਇਸ ਤਰੀਕੇ ਦੇ ਨਾਲ ਕਿਸੇ ਵੇਲੇ ਦੇ ਵਿੱਚ ਅਮਰੀਕਾ ਦੇ ਵਿੱਚ ਲੋਕਾਂ ਨੂੰ, ਖਾਸ ਕਰ ਜਿਹੜੇ ਸਿਆਹ ਨਗਰ ਨਸਲ ਦੇ ਬਲੈਕ ਭਾਈਚਾਰੇ ਦੇ ਲੋਕ ਸੀ, ਉਹਨੂੰ ਗੁਲਾਮ ਰੱਖਿਆ ਜਾਂਦਾ ਸੀ। ਤੇ ਉਹ ਜਿਹੜੀ ਸਲੇਵਰੀ ਦੇ ਵਿੱਚ ਪਾਰਟੀਸਪੇਸ਼ਨ ਆ, ਗੁਲਾਮੀ ਦੇ ਵਿੱਚ ਉਹਦੀ ਇਨਵੋਲਵਮੈਂਟ ਆ, ਉਹ ਇਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਹੁਣ ਇੱਕ ਇਸ਼ੂ ਬਣ ਗਈ ਆ, ਜਿਹਦਾ ਬਹੁਤ ਸਾਰੇ ਲੋਕ ਨੇ ਸੋ ਉਹਦਾ ਉਹਨੇ ਬੈਨੀਫਿਟ ਲਿਆ ਗੁਲਾਮਾਂ ਦਾ। ਜਿਹੜੇ ਅਨਸਲੇਵਡ ਇੰਡੀਵਿਜੂਅਲਸ ਆ, ਉਹਨਾਂ ਨੂੰ ਮੰਨਿਆ ਜਾਂਦਾ, ਪ੍ਰਾਪਰਟੀ ਮੰਨਦੇ ਆ ਇਸ ਲਾਅ ਦੇ ਤਹਿਤ। ਕਿਸੇ ਵੇਲੇ ਕੀ ਦੇ ਕੋਲ ਜਿਹੜੀ ਲੀਗਲ ਅਥਾਰਟੀ ਸੀ ਉਹਨਾਂ ਨੂੰ ਰੱਖਣ ਦੀ। ਹੁਣ ਇੱਕ ਸਲੇਵ ਓਨਿੰਗ ਕਲਾਸ ਦਾ ਮੈਂਬਰ ਹੋਣ ਦੇ ਨਾਤੇ ਉਹਦਾ ਸਟੇਟਸ ਆ, ਉਹਨੂੰ ਕਿਹਾ ਜਾ ਰਿਹਾ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਣਾ ਚਾਹੀਦਾ। ਲੋਕਲ ਕਮਿਊਨਿਟੀ ਤੇ ਇਹਦਾ ਅਸਰ, ਸਲੇਵਰੀ ਦੇ ਬਾਰੇ ਵਿਊਜ਼ ਤੇ ਡਿਸਪਿਊਟ ਜਿਹੜਾ ਆ ਉਹ ਇਸ ਵੇਲੇ ਸਾਹਮਣੇ ਆ ਰਿਹਾ। ਸੋ ਕਿਉਂਕਿ ਹਿਸਟਰੀ ਨੂੰ ਇੱਕ ਤਰੀਕੇ ਦੇ ਨਾਲ ਰੀਰਾਈਟ ਕੀਤਾ ਜਾ ਰਿਹਾ, ਸਵਾਲ ਉੱਠ ਰਹੇ ਆ ਕਿ ਜਿਹਦੇ ਨਾਂ ਦੇ ਉੱਤੇ ਬ੍ਰਿਜ ਸੀ ਉਹ ਬੰਦਾ ਕੌਣ ਸੀ, ਉਹਦੀ ਬੈਕਗ੍ਰਾਉਂਡ ਕੀ ਸੀ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਸਲਾ ਇਸ ਵੇਲੇ ਅਮਰੀਕਾ ਦੇ ਵਿੱਚ ਬਣ ਰਿਹਾ ਆ। ਅਗਲੀ ਗੱਲਬਾਤ ਦੋਸਤੋ, ਇੱਕ ਘਟਨਾ ਆ ਜਿਹਦੇ ਵਿੱਚ ਇੱਕ ਬੱਸ ਦਾ ਐਕਸੀਡੈਂਟ ਹੋ ਸਕਦਾ ਸੀ, ਪਰ ਇੱਕ ਬੱਚੇ ਨੇ ਆਪਣੀ ਹਿੰਮਤ ਦੇ ਨਾਲ ਉਹਨੂੰ ਬਚਾ ਲਿਆ। ਇਹ ਘਟਨਾ ਦੱਸੀ ਜਾਂਦੀ ਆ ਇਹ ਸੀ ਹਾਲੈਂਡ ਥਰਡ ਦੀ, ਜਿਹੜਾ ਅੱਠ ਗ੍ਰੇਡ ਦੇ ਵਿੱਚ ਇੱਕ ਬੱਚਾ ਪੜ੍ਹਦਾ Glen Hills Middle School Glendale Wisconsin ਦੇ ਵਿੱਚ, ਵਿਸਕੌਨ ਵਿਸਕੌਨਸਨ ਦੀ ਇਹ ਘਟਨਾ ਆ। ਰੂਟੀਨ ਦੇ ਵਿੱਚ ਉਹ ਘਰ ਸਕੂਲ ਦੇ ਵਿੱਚ ਆਪਣੇ ਘਰ ਤੋਂ ਗਿਆ ਸਕੂਲ ਬੱਸ ਦੇ ਵਿੱਚ ਜਿਹੜਾ, ਤੇ ਸਕੂਲ ਤੋਂ ਵਾਪਸ ਉਹ ਘਰ ਨੂੰ ਜਾ ਰਿਹਾ ਸੀ। ਉਸ ਬੱਸ ਦੇ ਵਿੱਚ ਬੱਸ ਡਰਾਈਵਰ ਉਹਦੇ ਨਾਲ ਗੱਲਾਂ ਬਾਤਾਂ ਕਰ ਰਿਹਾ, ਹੱਸ ਖੇਡ ਰਹੇ ਆ, ਤੇ ਉਹਨੇ ਮਤਲਬ ਦੇਖਿਆ ਵੀ ਜਦੋਂ ਉਹਨੇ ਆਪਣੇ ਹੈੱਡਫੋਨ ਆਪਣੇ ਲਾਉਣੇ ਸੀ, ਉਹ ਤੋਂ ਪਹਿਲਾਂ ਤੱਕ ਉਹਨੇ ਦੇਖਿਆ ਕਿ ਅਚਾਨਕ ਉਹ ਕੀ ਦੇਖਦਾ ਹੈ ਕਿ ਜਿਹੜੀ ਔਰਤ ਜਿਹੜੀ ਡਰਾਈਵਰ ਬੱਸ ਚਲਾ ਰਹੀ ਆ, ਉਹ ਬਿਮਾਰ ਲੱਗਦੀ ਆ, ਥੱਕੀ ਲੱਗਦੀ ਆ ਤੇ ਉਹਦਾ ਸਿਰ ਥੱਲੇ ਨੂੰ ਡਿੱਗ ਜਾਂਦਾ। ਉਹਨੂੰ ਲੱਗਿਆ ਵੀ ਕੁਝ ਗਲਤ ਹੋ ਗਿਆ ਤੇ ਜਿਹੜਾ ਮਤਲਬ ਉਹਨੇ ਲਗਾਤਾਰ ਉਹਨੂੰ ਗੈਸ ਨੂੰ ਦੱਬੀ ਰੱਖਿਆ ਤੇ ਪਰ ਉਹਨੂੰ ਸਟੀਅਰਿੰਗ ਨੂੰ ਘੁਮਾਉਣਾ ਭੁੱਲ ਗਈ। Then ਉਹਨੂੰ ਜਦੋਂ ਉਸ ਮੁੰਡੇ ਨੇ ਇਹ ਗੱਲਬਾਤ ਦੇਖੀ, ਗਿਆਰਾਂ ਸਾਲਾਂ ਦਾ ਇਹ ਮੁੰਡਾ ਬੱਸ ਦੇ ਵਿੱਚ ਬੈਠਾ ਘਰ ਜਾ ਰਿਹਾ ਸਕੂਲ ਤੋਂ, ਉਹਨੇ ਮਤਲਬ ਦੇਖਿਆ ਵੀ ਜਿੱਥੋਂ ਉਹਨੇ ਟਰਨ ਲੈਣੀ ਹੁੰਦੀ ਉਹਨੇ ਨਹੀਂ ਲਿਆ ਤੇ ਉੱਥੋਂ ਉਸ ਬੱਚੇ ਨੇ ਜਾ ਕੇ ਉਸ ਬੱਸ ਨੂੰ ਸੰਭਾਲਿਆ। ਉਹਨੂੰ ਦੇਖਿਆ, ਉਹਨੇ ਕੋਈ ਰਿਸਪੌਂਡ ਨਹੀਂ ਕੀਤਾ ਤੇ ਮਤਲਬ ਇੱਕ ਵਕਤ ਜਿੱਦਾਂ ਟੈਂਪਰੇਰੀਲੀ ਜਿਹੜੀ ਉਹਦੀ ਕੌਨਸ਼ੀਅਸਨੈਸ ਚਲੀ ਗਈ ਤੇ ਉਹਦੇ ਤੋਂ ਬਾਅਦ ਉਹਨੇ ਜਿਹੜਾ ਉਹਦੇ ਪੈਰ ਨੂੰ ਗੈਸ ਤੋਂ ਚੱਕ ਕੇ ਪਰੇ ਕੀਤਾ, ਬ੍ਰੇਕਾਂ ਲਾਈਆਂ ਤੇ ਬੱਸ ਨੂੰ ਰੋਕ ਦਿੱਤਾ। ਹੁਣ ਜੇ ਉਹ ਗਿਆਰਾਂ ਸਾਲ ਦਾ ਬੱਚਾ ਉੱਥੇ ਇਹ ਗੱਲਬਾਤ, ਫਿਰ ਉਹਨਾਂ ਨੇ ਉੱਥੇ ਨੌਂ ਇੱਕ ਇੱਕ ਕਾਲ ਕੀਤਾ ਕਿਉਂਕਿ ਪੰਦਰਾਂ ਸੋਲਾਂ ਸਟੂਡੈਂਟ ਉਸ ਵੇਲੇ ਔਨ ਬੋਰਡ ਸੀਗੇ ਬੱਸ ਦੇ ਵਿੱਚ, ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। police ਨੇ ਸਾਰਿਆਂ ਨੇ ਉਹਨੂੰ ਬੱਚੇ ਨੂੰ ਸਨਮਾਨਿਤ ਵੀ ਕੀਤਾ, ਉਹਦੀ ਸਿਫਤ ਵੀ ਕੀਤੀ ਆ ਤੇ ਆਪਣੇ ਆਪ ਦੇ ਵਿੱਚ ਜਿਹੜੀ ਇਹ ਗੱਲਬਾਤ ਆ ਉਹ ਕਾਫੀ ਚਰਚਾ ਦੇ ਵਿੱਚ ਆ ਕਿ ਬੱਚੇ ਦੀ ਜਿਹੜੀ ਪ੍ਰੈਜ਼ੈਂਸ ਆਫ ਮਾਈਂਡ ਦੇ ਨਾਲ ਇੱਕ ਵੱਡੀ ਦੁਰਘਟਨਾ ਹੋਣੋਂ ਬਚ ਗਈ। ਅਗਲੀ ਗੱਲਬਾਤ ਦੋਸਤੋ ਅਮਰੀਕਾ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਬਾਰੇ। ਅੱਜ ਵਲਾਦੀਮੀਰ ਪੁਤਿਨ ਨੇ ਆਪਣੀ ਪੰਜਵੀਂ ਟਰਮ ਸ਼ੁਰੂ ਕਰ ਦਿੱਤੀ, ਇੱਕ ਵਾਰੀ ਫੇਰ ਰੂਸ ਦੇ ਰਾਸ਼ਟਰਪਤੀ ਬਣ ਗਿਆ। ਬਣ ਉਹਨਾਂ ਨੇ ਜਾਣਾ ਹੀ ਸੀ, ਆਪਾਂ ਨੂੰ ਪਤਾ ਆ, ਕਿਉਂਕਿ ਵਿਰੋਧ ਦੇ ਵਿੱਚ ਹੈ ਹੀ ਕੋਈ ਨਹੀਂ ਤੇ ਇਸ ਵੇਲੇ ਮਤਲਬ ਬਿਲਕੁਲ ਉਹਨਾਂ ਦੀ ਉੱਥੇ ਚੱਲ ਰਿਹਾ ਹੈ ਸਾਰਾ ਕੁਛ। ਇਨੈਗੋਰੇਸ਼ਨ ਸੈਰਾਮਨੀ ਜਿਹੜੀ ਕ੍ਰੈਮਲਿਨ ਦੇ ਵਿੱਚ ਹੋਈ ਆ ਤੇ ਉਹ ਪੰਜਵੀਂ ਵਾਰੀ ਰਾਸ਼ਟਰਪਤੀ ਬਣ ਗਏ ਆ। ਜਿਹੜੇ ਪੁਤਿਨ ਜਿਹੜੀ ਇਹਨਾਂ ਦੀ ਰਸ਼ੀਆ ਦੇ ਵਿੱਚ ਪਾਵਰ ਦੇ ਲਈ ਇਹਨਾਂ ਨੇ ਗੱਲਬਾਤ ਕੀਤੀ ਆ, ਪੋਲੀਟੀਕਲ ਓਪੋਨੈਂਟ ਜਿਹੜੇ ਜਾਂ ਕੋਈ ਵੀ ਇਸ ਮਾਮਲੇ ਦੇ ਵਿੱਚ ਸੀਗਾ ਉਹਨਾਂ ਨੂੰ ਨਹੀਂ ਛੱਡਿਆ ਇਹਨਾਂ ਨੇ। ਜਿਹੜੀ ਇਹਨਾਂ ਦੀ ਇਨੈਗੋਰੇਸ਼ਨ ਸਪੀਚ ਆ ਉਹ ਹੋਈ ਆ, ਜਿਹਦੇ ਵਿੱਚ ਇਹਨਾਂ ਨੇ ਕਿਹਾ ਆ ਕਿ ਉਹ ਰਸ਼ੀਆ ਨੂੰ, ਇਹਦੇ ਸੰਵਿਧਾਨ ਨੂੰ ਬਚਾ ਕੇ ਰੱਖੂਗਾ, ਆਪਣੀ ਏਕਤਾ ਦੀ ਗੱਲਬਾਤ ਕੀਤੀ ਆ ਜਾਂ ਜਿਹੜੇ ਇਹਨਾਂ ਨੂੰ ਚੈਲੰਜ ਆ ਰਹੇ ਉਹਦੀ ਗੱਲਬਾਤ ਕੀਤੀ ਆ। ਬਹੁਤ ਲੰਬਾ ਸਮਾਂ ਲੀਡਰਸ਼ਿਪ ਇਹਨਾਂ ਦੀ ਹੋ ਗਈ ਆ ਤੇ ਹੁਣ ਵੀਹ ਸੌ ਤੀਹ ਤੱਕ ਇਹ ਫੇਰ ਲੀਡਰ ਜਿਹੜੇ ਰਹਿਣਗੇ। ਰਸ਼ੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਲੰਬਾ ਸਮਾਂ ਸਰਵ ਕਰਨ ਵਾਲੇ ਲੀਡਰ ਇਹ ਬਣੇ ਨੇ। ਚੈਲੰਜਸ ਵੀ ਨੇ, ਰਸ਼ੀਆ ਜਿਹੜਾ ਚੈਲੰਜਸ ਦੇਖ ਰਿਹਾ ਐਕਸ਼ਨਸ ਕਰਕੇ, ਜਿਹਦੇ ਵਿੱਚ ਵੈਸਟ ਪੂਰੇ ਦਾ ਪੂਰਾ ਇਹਦੇ ਵਿਰੋਧ ਦੇ ਵਿੱਚ ਖੜਾ ਆ, ਖਾਸ ਕਰ ਜਦੋਂ ਯੂਕਰੇਨ ਦੇ ਨਾਲ ਕਨਫਲਿਕਟ ਹੋਇਆ ਆ। ਪੁਤਿਨ ਨੇ ਇੱਕ ਇਮੇਜ ਵੀ ਜਿਹੜਾ ਸਟਰੈਂਥ ਤੇ ਸਟੇਬਿਲਿਟੀ ਦਾ ਬਣਾਇਆ ਆ, ਜਿਹੜਾ ਦੱਸਦਾ ਹੈ ਕਿ ਬਹੁਤ ਸਾਰੇ ਲੋਕ ਇਹਨੂੰ ਇਸ ਤਰੀਕੇ ਨਾਲ ਦੇਖ ਰਹੇ। ਇੰਟਰਨੈਸ਼ਨਲ ਰਿਲੇਸ਼ਨ ਦੇ ਵਿੱਚ ਪੁਤਿਨ ਦੀ ਲੀਡਰਸ਼ਿਪ ਦਾ ਇੱਕ ਸਟਾਈਲ ਜਿਹੜਾ ਕਨਫਰੰਟੇਸ਼ਨਲ ਆ, ਵੈਸਟ ਦੇ ਵਿਰੋਧ ਦੇ ਵਿੱਚ ਕਿਤੇ ਨਾ ਕਿਤੇ ਤਰੀਕੇ ਦੇ ਨਾਲ ਉਹ ਖੜ੍ਹੇ ਆ, ਪਰ ਕੋਆਪਰੇਸ਼ਨ ਉਹ ਚਾਹੁੰਦੇ ਆ ਜਿੰਨੀ ਕੁ ਪੋਸੀਬਲ ਹੈਗੀ ਆ। ਸੋ ਇਕਨੋਮਿਕ ਪ੍ਰਾਇਓਰਟੀਜ਼ ਆ ਉਹਨਾਂ ਦੀਆਂ, ਖਾਸ ਤੌਰ ਦੇ ਉੱਤੇ ਲਿਵਿੰਗ ਸਟੈਂਡਰਡ ਨੂੰ ਰਸ਼ੀਆ ਦੇ ਨੂੰ ਇੰਪਰੂਵ ਕਰਨਾ ਚਾਹੁੰਦੇ ਆ। ਗਵਰਨਮੈਂਟ ਰੀਸ਼ਫਲ ਕੀਤੀ ਆ, ਬਹੁਤ ਕੁਛ ਉਹਨਾਂ ਨੇ ਅੱਗੇ ਪਿੱਛੇ ਕੀਤਾ। ਕੁਛ ਤੇ ਕਹਿੰਦੇ ਕਿ ਅਮਰੀਕਾ ਦੇ ਰੂਸ ਦੇ ਇਤਿਹਾਸ ਨੂੰ ਵੀ ਰੀਰਾਈਟ ਕੀਤਾ ਜਾ ਰਿਹਾ, ਜਾਂ ਜਿਹੜੀਆਂ ਟੈਕਸਟ ਬੁੱਕਸ ਨੇ ਉਹ ਸਾਰੇ ਵੀ ਇਹ ਵਲਾਦੀਮੀਰ ਪੁਤਿਨ ਦੇ ਕਹੇ ਅਨੁਸਾਰ ਇਹਨੂੰ ਕਰ ਰਹੇ ਆ। ਜਿਹੜੇ ਜਦੋਂ ਦਾ ਯੂਕਰੇਨ ਦੇ ਨਾਲ ਲੜਾਈ ਲੱਗੀ ਆ, ਉਹਦੇ ਤੋਂ ਬਾਅਦ ਸਥਿਤੀ ਕਾਫੀ ਬਦਲ ਗਈ ਆ। ਸਥਿਤੀ ਦਾ ਮਤਲਬ ਇਹ ਆ, ਰੂਸ ਸਿੱਧਾ ਸਿੱਧਾ ਵੈਸਟ ਦੇ ਵਿਰੋਧ ਦੇ ਵਿੱਚ ਜਾਂ ਕਹਿ ਲਓ ਅਮਰੀਕਾ ਦੇ ਵਿਰੋਧ ਦੇ ਵਿੱਚ ਆ ਕੇ ਖੜ੍ਹਾ ਹੋ ਗਿਆ। ਕਿੱਥੋਂ ਇੰਗਲੈਂਡ ਤੋਂ ਲੈ ਕੇ ਤੇ ਇਹ ਕੈਨੇਡਾ, ਅਮਰੀਕਾ ਤੱਕ ਸਾਰੇ ਉਹਦੇ ਵਿਰੋਧ 'ਚ ਹੋਏ ਫਿਰਦੇ ਆ, ਯੂਕਰੇਨ ਦੇ ਹੱਕ ਵਿੱਚ ਗਏ ਆ, ਪਰ ਫਿਰ ਵੀ ਕਹਿੰਦਾ ਕਿ ਨਹੀਂ, ਮੈਂ ਸਹੀ ਆ ਤੇ ਮੈਂ ਵੈਸਟ ਦੇ ਖਿਲਾਫ ਲੜਨਾ ਆ। ਦੋਸ਼ ਬੜੇ ਸਿੱਧੇ ਆ। ਇੱਕ ਜਿਹੜਾ ਟ੍ਰੈਂਡ ਇਹ ਚੱਲ ਰਿਹਾ, ਚਾਹੇ ਉਹ ਆਪਣੇ ਸ਼ੀ ਜਿਨਪਿੰਗ ਆ ਚਾਈਨਾ ਦੇ, ਚਾਹੇ ਇਹ ਨੇ, ਇਹ ਸਾਰੇ ਕਿਤੇ ਨਾ ਕਿਤੇ ਕੋਰੀਆ ਦੇ ਡਿਕਟੇਟਰ ਨੇ। ਇਹ ਜਿੰਨੇ ਵੀ ਡਿਕਟੇਟਰ ਨੇ ਆਪਣੇ ਆਪ ਨੂੰ ਕਾਨੂੰਨ ਨੂੰ ਤਬਦੀਲੀ ਕਰਕੇ ਹੋਰ ਅੱਗੇ ਤੱਕ ਲਈ ਜਾਂਦੇ ਆ, ਵੀ ਕੋਈ ਵੀਹ ਸਾਲ, ਕੋਈ ਪੱਚੀ ਸਾਲ, ਕੋਈ ਤੀਹ ਸਾਲ। ਮਤਲਬ ਦੂਜੇ ਸ਼ਬਦਾਂ 'ਚ ਇਹ ਆ ਵੀ ਦੁਨੀਆ ਦੇ ਵੱਡੇ ਦੇਸ਼ਾਂ ਦੇ ਵਿੱਚ ਜਿਹੜਾ ਇੱਕ ਵਾਰੀ ਰਾਸ਼ਟਰਪਤੀ, ਪ੍ਰਧਾਨ ਮੰਤਰੀ ਬਣ ਗਿਆ, ਉਹ ਫਿਰ ਲਹਿੰਦਾ ਨਹੀਂ। ਮਤਲਬ ਉਹ ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਫਿਰ ਉਹਨੂੰ ਲੰਬੇ ਸਮੇਂ ਦੇ ਲਈ ਚਲਾਉਣਾ ਚਾਹੁੰਦਾ ਹੈ। ਉਹਦੀ ਇੱਕ ਐਗਜ਼ਾਮਪਲ ਇਹ ਰੂਸ ਦੇ ਵਿੱਚ ਵਲਾਦੀਮੀਰ ਪੁਤਿਨ ਦਾ ਅੱਜ ਦੁਬਾਰਾ ਅਹੁਦੇ ਦੇ ਉੱਤੇ ਵਾਪਸ ਆਉਣਾ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।